ਅੱਜ ਗਾਲਿਬ ਕਲਾਂ ਦੇ ਵਿੱਚ 74 ਲਾਗਤ ਦੇ ਨਾਲ 22 ਫੁੱਟੀ ਚੌੜੀ ਸੜਕ, ਕੰਕਰੀਟ ਸੜਕ ਦਾ ਉਦਘਾਟਨ ਕੀਤਾ।
ਜੀ
ਸਰਬਜੀਤ ਕੌਰ ਮਾਣੂੰਕੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਪਿੰਡ ਗਾਲਿਬ ਕਲਾਂ ਦੇ ਵਿੱਚ ਫਿਰਨੀ ਸੀਗੀ, ਸਾਈਡਾਂ ਵੀ ਘੱਟ ਸੀਗੀਆਂ ਵੀ ਇਹ ਕ੍ਰੋਸ ਕਰਦੇ ਸੀ ਔਖਿਆਈ ਆਉਂਦੀ ਸੀਗੀ, ਤੇ ਇਹ ਬਣ ਕੇ ਜਿਹੜੀ 22 ਫੁੱਟੀ ਬਣ
ਅੱਜ ਗਾਲਿਬ ਕਲਾਂ ਦੇ ਵਿੱਚ 74 ਲਾਗਤ ਦੇ ਨਾਲ 22 ਫੁੱਟੀ ਚੌੜੀ ਸੜਕ, ਕੰਕਰੀਟ ਸੜਕ ਦਾ ਉਦਘਾਟਨ ਕੀਤਾ।
ਜੀ
ਇਹ ਫਿਰਨੀ ਤੋਂ ਸਾਰੀ ਫਿਰਨੀ ਲੱਗ
ਫਿਰਨੀ 1.45 ਲੈਂਥ।
ਇਹ 1.45 ਲੈਂਥ ਹੈ।
ਅੱਛਾ।
ਗਾਲਿਬ ਕਲਾਂ ਪਿੰਡ ਸਾਰੇ ਪਿੰਡਾਂ ਨੂੰ ਜੋੜਦਾ, ਮੇਨ ਹਾਈਵੇ ਇੱਥੋਂ ਨਿਕਲਦਾ। ਇਸ ਕਰਕੇ ਸਾਡੀ ਕੋਸ਼ਿਸ਼ ਇਹੀ ਸੀ ਇਹ ਸੜਕ 18 ਫੁੱਟੀ ਤੋਂ ਹੋਰ ਚੌੜੀ ਕਰਕੇ ਇਹ ਸੜਕ ਜਲਦੀ ਤੋਂ ਜਲਦੀ ਬਣਾ ਦਿੱਤੀ ਜਾਵੇ, ਸਾਡੀ ਇਹੀ ਸਵਾਲ।
ਜੀ ਹਾਂਜੀ ਸਾਹਿਬ, ਜਾਣਕਾਰੀ ਦਿਓ ਜੀ ਸੜਕ ਬਾਰੇ।
ਇਹਦੀ ਜਿਹੜੀ ਫਿਰਨੀ ਹੈਗੀ ਗਾਲਿਬ ਕਲਾਂ ਦੀ ਇਹਦੀ ਲੈਂਥ ਹੈਗੀ 1.45 ਕਿਲੋਮੀਟਰ।
ਜੀ ਅੱਛਾ ਜੀ।
ਇਹਦਾ ਕੰਮ ਅਸੀਂ ਸ਼ੁਰੂ ਕਰ ਦਿੱਤਾ ਗਾ। ਇਹਦੀ ਜਿਹੜੀ ਵਿਡਥ ਚੌੜਾਈ ਬਣਾਉਣੀ ਆ, ਉਹ 22 ਫੁੱਟ ਚੌੜੀ ਬਣਾਉਣੀ ਆ। ਵਿੱਚ ਅਸੀਂ ਕ੍ਰੋਸ ਦੇਵਾਂਗੇ ਇੰਟਰਲੋਕ ਟਾਇਲ ਲਈ, ਉਹਦੇ ਜਿਵੇਂ ਕੋਈ ਸੀਵਰੇਜ ਵਗੈਰਾ ਪਾਉਣਾ, ਉਹ ਸਾਰੇ ਸਿਸਟਮ ਅਸੀਂ ਸੈੱਟ ਕਰਕੇ ਇਹਦਾ ਪੂਰੀ ਵਧੀਆ ਤਕਨੀਕ ਦੇ ਦਾਂਗੇ।
ਸਹੀ ਹੈ।
ਅਸੀਂ ਭੈਣ ਸਰਬਜੀਤ ਕੌਰ ਮਾਣੂੰਕੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਪਿੰਡ ਗਾਲਿਬ ਕਲਾਂ ਦੇ ਵਿੱਚ ਫਿਰਨੀ ਸੀਗੀ, ਕਿਉਂਕਿ ਉਹ ਸਾਈਡਾਂ ਵੀ ਘੱਟ ਸੀਗੀਆਂ ਵੀ ਇਹ ਕ੍ਰੋਸ ਕਰਦੇ ਸੀ ਔਖਿਆਈ ਆਉਂਦੀ ਸੀਗੀ, ਤੇ ਇਹ ਬਣ ਕੇ ਜਿਹੜੀ 22 ਫੁੱਟੀ ਬਣਨੀ ਸੜਕ, ਸਾਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ।
ਕਿਵੇਂ ਕੰਮ ਹੋ ਰਿਹਾ? ਵਧੀਆ?
ਹਾਂ, ਫਾਸਟ ਹੋ ਰਿਹਾ ਜੀ।
ਠੀਕ ਆ।
ਹਾਂਜੀ ਹਾਂ, ਤਸੱਲੀ ਹੈ ਜੀ।
ਕੋਈ ਪਰੇਸ਼ਾਨੀ?
ਨਹੀਂ, ਕੋਈ ਪਰੇਸ਼ਾਨੀ ਨਹੀਂ, ਕਿਉਂਕਿ ਉਹਨਾਂ ਨੇ ਇੱਕ ਸਾਈਡ ਹੀ ਪਹਿਲਾਂ ਪੱਟੀ ਆ।
ਅੱਛਾ।
ਤੇ ਮਤਲਬ ਟ੍ਰੈਫਿਕ ਨੂੰ ਕੋਈ ਹੈ ਨਹੀਂ ਸਮੱਸਿਆ ਹੈ ਨਹੀਂ।
ਕੋਈ ਸਮੱਸਿਆ ਨਹੀਂ ਹੈ। ਠੀਕ ਹੈ। ਹਾਂਜੀ ਬਾਈ ਜੀ।
ਧੰਨਵਾਦ।
ਬਹੁਤ ਜੀ।
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ MLA ਸਰਬਜੀਤ ਕੌਰ ਮਾਣੂੰਕੇ ਜੀ, ਭਗਵੰਤ ਮਾਨ ਸਾਹਿਬ ਦਾ ਜੀ, ਵੀ ਪੰਜਾਬ ਸਰਕਾਰ ਨੇ ਜਿੰਨੇ ਵੀ ਪਿੰਡਾਂ ਦੇ ਵਿੱਚ ਕੋਈ ਵੀ ਲਿੰਕ road ਨਹੀਂ ਰਹੂਗਾ, ਸਾਰੇ 18 ਫੁੱਟ ਹੀ ਬਣਨੇ।
ਸਹੀ।
ਧੰਨਵਾਦ।
ਸਹੀ।